ਸੁੰਦਰ ਲਾਲ। ਸਾਹਮਣੇ ਪੈਰਾਡਾਈਜ਼ ਵਾਲੇ ਦੇ, ਉਹ ਚਾਹ ਵਾਲੀ ਪਰਲੀ ਦੁਕਾਨ ਦੇ ਕੋਲ।
ਕੀ ਗੱਲ, ਕਿਵੇਂ ਘਟਨਾ ਕੀ, ਪੂਰਾ ਮਾਮਲਾ ਕਿਵੇਂ ਸੀ?
ਪੂਰਾ ਮਾਮਲਾ ਤਾਂ ਮੋਟਰਸਾਈਕਲ ਖੜਾ ਲਿਆ, ਸਬਜ਼ੀ ਸੁਬਜ਼ੀ ਲੈਣ ਲੱਗ ਗਏ।
ਠੀਕ ਹੈ।
ਉਹ ਸਬਜ਼ੀ ਵਾਲੇ ਕੋਲ ਮੈਂ ਉਧਰੋਂ ਆਂਦਾ ਸੀਗਾ, ਉਹ ਕਈ ਵਾਰੀ ਖੜ ਜਾਂਦਾ। ਦੋ ਬੰਦੇ ਬੈਠੇ ਸੀ, ਮੈਨੂੰ ਕਹਿੰਦੇ ਸੁੰਦਰ ਨੂੰ ਬੁਲਾਈ। ਉਹ ਇੱਥੇ ਹਰੀਜਨ ਮਹੱਲੇ ਦੇ, ਉਹ ਕਹਿੰਦਾ ਅਸੀਂ ਤੁਹਾਡੇ ਪੁਰਾਣੇ ਉਧਰ ਜਾ ਰਹਿੰਦੇ ਸੀ, ਨਾਲ ਰਹਿੰਦੇ ਆ। ਉਹ ਪੁੱਛਣ ਲੱਗੇ ਤੁਹਾਡੀ ਉਮਰ ਕਿੰਨੀ ਹੈ? ਮੈਨੂੰ ਉਹ ਜਾਣਦੇ ਅੱਗੇ, ਮੈਂ ਕਿਹਾ ਉਮਰ ਤਾਂ ਮੇਰੀ ਨਹੀਂ, ਕਹਿੰਦਾ ਮੈਂ ਤਾਂ ਕਹਿੰਦਾ 10-12 ਸਾਲ ਛੋਟਾ, ਹੁਣ ਮੈਨੂੰ ਦਿਖਣ ਤੇ ਹਟ ਗਿਆ। ਇੱਕ ਨਾਲ ਬੈਠਾ ਸੀ, ਉਹ ਵੀ ਉੱਥੇ ਦੇ ਹੀ ਆ, ਉੱਧਰ ਲਈ। ਉਹ ਗੱਲਾਂ ਗੁੱਲਾਂ ਕਰਨ ਲੱਗ ਗਏ, ਉਹਨਾਂ ਨੂੰ ਇਹ ਆ ਗਏ।
ਕੀ ਕੀਤਾ ਫਿਰ ਤੁਹਾਡੇ ਨਾਲ ਜਦੋਂ ਆਏ ਨੇ ਉਹ?
ਆਏ ਤਾਂ ਮੈਨੂੰ ਤਾਂ ਉਹੀ 500 ਦਾ ਨੋਟ ਬਚਾਇਆ, ਉਹ ਸਬਜ਼ੀ ਲੈਣ ਲੱਗ ਗਏ। ਸਬਜ਼ੀ ਉਹਨਾਂ ਨੇ ਬੈਂਗਣੀ, ਬੈਂਗਣੀ ਵੀ ਇੱਥੇ ਛੱਡ ਕੇ ਲੈ ਕੇ ਨਹੀਂ ਗਿਆ।
ਤੁਹਾਡੇ ਕੋਲ ਉਸ ਵਕਤ ਤੁਸੀਂ ਉੱਥੇ ਸੀਗੇ?
ਹਾਂਜੀ।
ਤੁਹਾਡਾ ਕੀ ਲੈ ਕੇ ਗਏ ਨੇ?
ਮੁੰਦੀ।
ਕਿੰਨੇ ਤੋਲੇ ਦੀ ਸੀ?
ਮੁੰਦੀ ਤਕਰੀਬਨ ਸੀਗੀ ਤੋਲੇ ਦੀ।
ਤੋਲੇ ਦੀ।
ਕੀ ਕਿਹਾ ਤੁਹਾਨੂੰ ਉਹਨਾਂ ਨੇ ਮੁੰਦੀ ਲੈਣ ਲਈ, ਕੀ ਕਿਹਾ ਤੁਹਾਨੂੰ?
ਉਹ ਬਸ ਲਾਹ ਲਈ ਜੀ ਉਹਨਾਂ, ਇੱਕ ਨੇ ਉਹ ਲੈਂਦੀ ਨਹੀਂ, ਦੂਏ ਨੇ।
ਪਤਾ ਨਹੀਂ ਲੱਗਿਆ ਉਸ ਟਾਈਮ ਕੀ ਹੋ ਰਿਹਾ ਤੁਹਾਡੇ ਨਾਲ?
ਪਤਾ ਤਾਂ ਲੱਗਦਾ ਸੀਗਾ, ਪਰ ਮੈਂ ਇੱਧਰ ਨੂੰ ਖਿੱਚਦਾ ਸੀ, ਉਹ ਐਂ ਫਟਾਫਟ ਲਾਹ ਕੇ ਮੋਟਰਸਾਈਕਲ ਤੇ ਬੈਠੇ।
ਕੁਛ ਪਤਾ ਲੱਗ ਕਿੰਨੇ ਜਣੇ ਸੀਗੇ?
ਕੋਈ ਤੁਹਾਨੂੰ ਸੰਘਾਇਆ ਵਗੈਰਾ?
ਇਹ ਸੀਗੇ, ਪਤਾ ਨਹੀਂ ਹੋਇਆ, ਚੱਕਰ ਜਿਹਾ ਤਾਂ ਆਉਂਦਾ ਸੀ ਮਾੜਾ ਜਿਹਾ। ਉਹ ਅਸਲ 'ਚ ਨਾ ਦੋ ਤਿੰਨ ਤਾਂ ਉਰੇ ਹੀ ਸੀਗੇ ਉਹ, ਇੱਕ ਫੇਰ ਬੈਠਿਆ ਉੱਥੋਂ ਕਿਤੇ ਪਰਲੇ, ਉਹ ਜਿਹੜਾ ਦਵਾਈਆਂ ਦੀ ਦੁਕਾਨ ਉੱਥੋਂ ਕੁ ਬੈਠਿਆ। ਹੋ ਸਕਦਾ ਇੱਕ ਮੋਟਰਸਾਈਕਲ ਉਧਰ ਹੋਰ ਖੜਾ ਹੋਵੇ ਉਹਨਾਂ ਦਾ।
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ?
ਰੋਕਣ ਦੀ ਤਾਂ ਪਤਾ ਹੀ ਲੱਗਿਆ ਜੀ ਫਟਾਫਟ। ਮੈਂ ਰੋਕਣ, ਮੈਂ ਨੱਠਿਆ, ਮਗਰ ਨੱਠੇ, ਮੈਂ ਐ ਕੀਤਾ, ਹੱਥ ਛਡਾ ਕੇ।
ਠੀਕ।
ਉਹ ਤੇਜ਼ ਹੀ ਬਹੁਤ ਸੀ ਕਿ ਮੋਟਰਸਾਈਕਲ ਇੱਕ ਬਹੁਤਾ ਤੇਜ਼ ਕਰ।
ਮੈਂ ਜੀ ਟੁਨਟੁਨ ਪ੍ਰਸਾਦ, I live at ਪੁਰਾਣੀ ਸਬਜ਼ੀ ਮੰਡੀ। ਇਹ ਵਾਕਿਆ ਜਿਹੜਾ ਹੋਇਆ ਜਨਾਬ, ਮੈਂ ਉਸ ਬੰਦੇ ਨੂੰ ਮੈਂ ਪਛਾਣਦਾ ਨਹੀਂ। ਉਹਨੇ ਗੀਤੇ ਦੀ ਦੁਕਾਨ ਦੇ ਉਰਲੇ ਪਾਸੇ ਉਹਨੇ ਆਪਣੇ ਮੋਟਰਸਾਈਕਲ ਖੜਾ ਕੀਤੀ। ਮੈਨੂੰ ਬੈਂਗਣ ਦਾ ਭਾਅ ਪੁੱਛਿਆ, ਕਹਿੰਦਾ ਬੈਂਗਣ ਦਾ ਕੀ ਭਾਅ ਹੈ, ਹੈ ਨਾ? ਮੈਂ ਉਹਨੂੰ ਦੱਸਿਆ, ਮੈਂ ਜੇ 30 ਰੁਪਏ ਵੇਚਦੇ ਹਾਂ, ਤੁਹਾਨੂੰ 20 ਰੁਪਏ ਕਿਲੋ ਲਾ ਦੇਂਗੇ। ਉਹਦੇ ਪਿਛਲੇ ਪੈਂਟ ਦੇ ਵਿੱਚ 500-500 ਦਾ ਨੋਟ ਅੱਧੇ ਅੰਦਰ ਅੱਧੇ ਬਾਹਰ ਸੀਗਾ। ਸੁੰਦਰ ਬਾਬੂ ਨੇ ਕਿਹਾ, ਜੇ ਨੋਟ ਥੋੜਾ ਬਾਹਰ ਫਿਰਦਾ, ਨੋਟ ਸੰਭਾਲ ਲਓ। ਉਹਨੇ ਜੇਬ ਚੋਂ ਨੋਟ ਸਾਰੇ ਕੱਢ ਕੇ ਲੈ ਆਇਆ ਔਰ ਇੱਥੇ ਆ ਮੂਲੀਆਂ ਕੋਲ ਗਿਣਨਾ ਸ਼ੁਰੂ ਕੀਤਾ। ਸੁੰਦਰ ਬਾਬੂ ਵੀ ਉੱਤੇ ਖੜੇ ਸੀਗੇ, ਹੈ ਨਾ। ਉਹਨੇ ਆਪਣੇ ਨੋਟ ਨੂੰ ਉਲਟ ਪੁਲਟ ਕਰਿਆ, ਦੋ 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 ਤਿੰਨ ਡੱਬੀਆਂ ਸੀਗੀਆਂ ਉਹਦੇ ਕੋਲ ਖਾਲੀ, ਉਹਨਾਂ ਨੂੰ ਉਲਟ ਪੁਲਟ ਕਰਨ ਲੱਗਿਆ। ਫਿਰ ਆਪਣੀ ਮੁੰਦੀ ਕੱਟ ਕੇ, ਹੈ ਨਾ, ਉਹ ਦੇਖਣ ਲੱਗਿਆ। ਫਿਰ ਬਾਊ ਨੂੰ ਕੰਨ ਵਿੱਚ ਜਿਹੜੀ ਆਵਾਜ਼ ਆਈ, ਬਾਊ ਨੂੰ ਮੁੰਦੀ ਮੰਗਿਆ, ਬਾਊ ਨੂੰ ਮੁੰਦੀ ਦੇਤੀ। ਉਹ ਮਿਲਾਉਣ ਲੱਗਿਆ ਇਧਰ ਉਧਰ ਕਰਕੇ, ਫਟਾਫਟ ਜਾ ਕਰਕੇ ਉਹ ਆਪਣੇ ਮੋਟਰਸਾਈਕਲ ਤੇ ਬੈਠਿਆ। ਜਦੋਂ ਉਹ ਚਲੇ ਗਿਆ, ਫਿਰ ਉਸ ਤੋਂ ਬਾਅਦ ਬਾਊ ਨੇ ਉਧਰ ਸੇ ਆ ਕਰਕੇ ਸਾਡੇ ਜਗਪਾਲ ਬਾਊ ਨੂੰ ਇੱਥੇ ਉਹਨੇ ਦੱਸਿਆ ਕਿ ਮੇਰੀ ਮੁੰਦੀ ਲੈ ਗਿਆ। ਮੈਂ ਕਿਹਾ, ਜੇ ਤੁਸੀਂ ਉਸੀ ਵੇਲੇ ਮੈਨੂੰ ਦੱਸ ਦਿੰਦੇ ਕਿ ਮੇਰੀ ਮੁੰਦੀ ਲੈ ਕੇ ਜਾ ਰਿਹਾ, ਮੈਂ ਬੱਟਾ ਮਾਰਨਾ ਤੇ ਉਹਨੂੰ, ਮੈਂ ਹੈਂ ਮੁੰਦੀ ਖੋਹ ਲੈਣਾ ਸੀਗਾ। ਮੈਂ ਇੰਨੀ ਗੱਲ ਕਹੀ ਜਨਾਬ।
ਅੱਜ ਸੁੰਦਰ ਸਟੋਰ ਵਾਲਿਆਂ ਦੇ ਬਜ਼ੁਰਗ ਸੀਗੇ, ਬਾਬੂ ਸੁੰਦਰ ਲਾਲ, ਇੱਥੇ ਨਾ ਸਬਜ਼ੀ ਲੈਣ ਆਏ ਸੀਗੇ। ਦੋ ਮੁੰਡੇ ਮੋਟਰਸਾਈਕਲ ਤੇ ਵੀ ਸਬਜ਼ੀ ਲੈਣ ਆਏ ਸੀ। ਜਦੋਂ ਸਬਜ਼ੀ ਲੈਣ ਲੱਗੇ, ਉਹਨਾਂ ਨੇ ਸਬਜ਼ੀ ਲਈ ਤੇ ਇੱਥੇ ਨੋਟ ਵਗੈਰਾ ਖੰਡਾ ਦਿੱਤੇ। ਬਜ਼ੁਰਗ ਦੇ ਹੱਥ 'ਚ ਪਾਈ ਹੋਈ ਮੁੰਦੀ ਨੂੰ ਉਹਨੂੰ ਕਹਿੰਦੇ, ਬਾਬਾ ਬਜ਼ੁਰਗਾ, ਮੁੰਦੀ ਬਹੁਤ ਵਧੀਆ ਤੇਰੀ। ਉਹਨਾਂ ਨੇ ਇੱਦਾਂ ਕਹਿ ਕੇ ਬਜ਼ੁਰਗ ਨੇ ਜਿਹੜੀ ਮੁੰਦੀ ਹੈ ਕੱਢ ਕੇ ਉਹਨਾਂ ਨੂੰ ਫੜਾਤੀ। ਜਦੋਂ ਮੁੰਦੀ ਲੈ ਗਏ, ਫਿਰ ਇੱਥੇ ਸਬਜ਼ੀ ਵਾਲੀ ਦੁਕਾਨ 'ਤੇ ਬੰਦੇ ਬੈਠੇ ਸੀਗੇ, ਉਹਨਾਂ ਨੂੰ ਕਹਿੰਦੇ ਜੀ ਸਾਡੀ ਮੁੰਦੀ ਲੈ ਗਏ। ਜਦ ਨੂੰ ਉਹ ਚਲੇ ਗਏ ਤੇ ਮੌਕੇ 'ਤੇ ਪਹੁੰਚ ਗਏ ਸੀਗੇ ਤੇ
ਹੋਈ ਹੈ ਜੀ ਪਛਾਣ ਸੀਸੀਟੀਵੀ ਵਗੈਰਾ 'ਚ?
ਦੇਖ ਰਹੇ ਹਾਂ, ਸੀਸੀਟੀਵੀ ਕੈਮਰੇ ਦੇਖ ਰਹੇ ਹਾਂ।
ਮਾਮਲਾ ਦਰਜ ਕਰ ਲਿਆ ਜੀ?
ਕਰਾਂਗੇ, ਕਰਦੇ ਹਾਂ।